ਹਾਂਜੀ, ਕਿੱਦਾਂ ਸਾਰੇ? ਬਸ ਮੌਜ ਆ ਫਕੀਰਾਂ ਦੀ। ਜਦੋਂ ਕੋਈ ਤੁਹਾਨੂੰ ਚੱਜ ਦਾ ਸਵਾਲ ਪੁੱਛੇ ਤਾਂ ਅੱਗੇ ਕਹਿ ਦਿਆ ਕਰੋ, ਮੌਜ ਹੈ ਫਕੀਰਾਂ ਦੀ। ਤੁਸੀਂ ਸਾਰੇ ਸਮਝ ਗਏ ਹੋਵੋਗੇ ਕਿ ਹੰਸਰਾਜ ਹੰਸ ਨੂੰ ਜਦੋਂ ਕੋਈ ਮੁੱਦੇ ਦੀ ਗੱਲ ਪੁੱਛੀਏ, ਅੱਗੇ ਉਹ ਕਹਿੰਦਾ ਬਸ ਮੌਜ ਹੈ ਫਕੀਰਾਂ ਦੀ। ਜਦੋਂ ਕੋਈ ਹੱਕ ਦੀ ਗੱਲ ਪੁੱਛੀਏ, ਪੰਜਾਬ ਦੇ ਮੁੱਦਿਆਂ ਦੀ ਗੱਲ ਪੁੱਛੀਏ, ਦੇਸ਼ ਦੇ ਮੁੱਦਿਆਂ ਦੀ ਗੱਲ ਪੁੱਛੀਏ, ਅੱਗੋਂ ਕਹਿ ਦਿੰਦਾ ਕਿ ਬਸ ਮੌਜ ਹੈ ਫਕੀਰਾਂ ਦੀ। ਤੁਸੀਂ ਦੱਸੋ ਕਿ ਵਾਕਈ ਲੋੜ ਹੈ ਐਮਪੀ ਬਣਾਉਣ ਨੂੰ ਇਹੋ ਜਿਹੀਆਂ ਲੀਰਾਂ ਦੀ? ਜਦੋਂ ਕੋਈ ਚੱਜ ਦਾ ਸਵਾਲ ਕਰੀਏ, ਅੱਗੋਂ ਕਹਿ ਦੇਣਾ ਕਿ ਮੌਜ ਹੈ ਫਕੀਰਾਂ ਦੀ। ਸੱਚੀ ਮੈਂ ਦਿਲੋਂ ਕਹਿਣਾ, ਕੋਈ ਲਾਗ ਡਾਟ ਨਹੀਂ ਹੰਸਰਾਜ ਨਾਲ ਮੇਰੀ। ਸੱਚੀ ਕਹਿਣਾ, ਕੋਈ ਲਾਗ ਡਾਟ ਨਹੀਂ ਹੰਸਰਾਜ ਨਾਲ, ਪਰ ਇਹੋ ਜੀ ਕਿਹੜੀ ਮੌਜ ਫਕੀਰਾਂ ਦੀ ਹੈ ਜਿਹੜੀ ਖੜਦੀ ਨਹੀਂ ਪੰਜਾਬ ਨਾਲ? ਦੱਸੋ, ਇਹੋ ਜੀ ਮੌਜ ਕਿਹੜੀ ਹੈ ਫਕੀਰਾਂ ਦੀ ਜਿਹੜੀ ਖੜਦੀ ਨਹੀਂ ਪੰਜਾਬ ਨਾਲ? ਕੋਈ ਲਾਗ ਡਾਟ ਨਹੀਂ ਮੇਰੀ ਹੰਸਰਾਜ ਨਾਲ। ਤੁੱਕੇ ਨਾ ਚੁਣਿਆ ਕਰੋ, ਮੈਂ ਵੀ ਤੁਹਾਡੇ 'ਚ ਹੀ ਹਾਂ। ਆਪਾਂ ਤੁੱਕੇ ਨਾ ਚੁਣਿਆ ਕਰੀਏ, ਆਪਾਂ ਨੂੰ ਲੋੜ ਹੈ ਸਹੀ ਜਗ੍ਹਾ ਤੇ ਨਿਸ਼ਾਨਾ ਲਾਉਣ ਵਾਲੇ ਤੀਰਾਂ ਦੀ। ਹੰਸਰਾਜ ਨੂੰ ਜਦੋਂ ਪੁੱਛੀਦਾ ਪੰਜਾਬ ਦੇ ਮੁੱਦਿਆਂ ਬਾਰੇ, ਦੇਸ਼ ਦੇ ਮੁੱਦਿਆਂ ਬਾਰੇ, ਅੱਗੋਂ ਕਹਿ ਦਿੰਦਾ ਕਿ ਬਸ ਮੌਜ ਹੈ ਫਕੀਰਾਂ ਦੀ, ਕਿ ਬਸ ਮੌਜ ਹੈ ਫਕੀਰਾਂ ਦੀ। ਆਪ ਦੱਸੋ ਕਿ ਵਾਕਈ ਐਮਪੀ ਬਣਾਉਣ ਨੂੰ ਲੋੜ ਹੈ ਇਹੋ ਜਿਹੀਆਂ ਲੀਰਾਂ ਦੀ? ਜਦੋਂ ਕੋਈ ਚੱਜ ਦਾ ਸਵਾਲ ਕਰੀਏ ਤਾਂ ਅੱਗੋਂ ਕਹਿ ਦੇਣਾ ਕਿ ਬਸ ਮੌਜ ਹੈ ਫਕੀਰਾਂ ਦੀ। ਇਹ ਉਹੀ ਹੈ ਜਿਹਦੇ ਨਾਲ ਬਾਦਲਾਂ, ਇਹ ਉਹੀ ਹੈ ਬਾਦਲਾਂ ਦੀ ਪਾਰਟੀ ਵੇਲੇ ਜਿਹਦੇ ਨਾਲ ਬਾਹਲੀ ਭੈੜੀ ਬੀਤੀ ਸੀ। ਯਾਦ ਆ ਤੁਹਾਡੇ, ਇੱਕ ਇੰਟਰਵਿਊ ਆਈ ਸੀਗੀ, ਹੰਸਰਾਜ ਹੰਸ ਜੀ ਇੰਟਰਵਿਊ ਦੇ ਵਿੱਚ ਕਹਿ ਰਹੇ ਨੇ ਕਿ ਤੌਬਾ ਤੌਬਾ ਤੌਬਾ, ਉਹ ਮੈਨੂੰ ਤੇ ਪਤਾ ਹੀ ਨਹੀਂ ਸੀ ਵੀ ਰਾਜਨੀਤੀ ਦੇ ਵਿੱਚ ਇਦਾਂ ਚੱਲਦਾ ਹੈ। ਅੱਜ ਤੋਂ ਬਾਅਦ ਕਦੇ ਮੈਂ ਰਾਜਨੀਤੀ ਨਹੀਂ ਕਰੂੰਗਾ, ਮੈਂ ਗਾਊਂਗਾ, ਮੈਂ ਆਪਣੇ ਬੱਚਿਆਂ ਨਾਲ ਰਹੂੰਗਾ। ਇਹ ਉਹੀ ਹੈ ਕਿ ਬਾਦਲਾਂ ਦੀ ਪਾਰਟੀ ਵੇਲੇ ਜਿਹਦੇ ਨਾਲ ਬਾਹਲੀ ਭੈੜੀ ਬੀਤੀ ਸੀ, ਹੰਸਰਾਜ ਹੰਸ ਨੇ ਕੰਨ ਫੜ ਕੇ ਤੌਬਾ ਤੌਬਾ ਕੀਤੀ ਸੀ। ਕੁਰਬਾਨੀ ਕਾਹ ਤੋਂ ਭੁੱਲ ਗਈ ਇਹਨੂੰ ਸਾਡੇ ਪੰਜਾਬ ਦੇ ਯੋਧੇ ਵੀਰਾਂ ਦੀ? ਕਾਹ ਤੋਂ ਕੁਰਬਾਨੀ ਭੁੱਲ ਗਈ ਸਾਡੇ ਪੰਜਾਬ ਦੇ ਯੋਧੇ ਵੀਰਾਂ ਦੀ? ਜਦੋਂ ਕੋਈ ਮੁੱਦੇ ਦੀ ਗੱਲ ਪੁੱਛੀਏ ਤਾਂ ਅੱਗੋਂ ਕਹਿ ਦੇਣਾ ਕਿ ਬਸ ਮੌਜ ਹੈ ਫਕੀਰਾਂ ਦੀ। ਜਦੋਂ ਕੋਈ ਚੱਜ ਦੀ ਗੱਲ ਪੁੱਛੀਏ, ਅੱਗੋਂ ਕਹਿ ਦੇਣਾ ਕਿ ਮੌਜ ਹੈ ਫਕੀਰਾਂ ਦੀ। ਗੱਲ ਕੋਈ ਹੋਰ ਹੁੰਦੀ ਹੈ ਤੇ ਹੋਰ ਰਾਹ ਪਾ ਦਿੰਦਾ। ਮੈਂ ਅੱਜ ਪੂਰਾ ਉੱਪਰ ਇੰਟਰਵਿਊ ਸੁਣਨ ਤੋਂ ਬਾਅਦ ਹੀ ਵੀਡੀਓ ਬਣਾਈ ਹੈ। ਗੱਲ ਕੋਈ ਹੋਰ ਹੁੰਦੀ ਹੈ ਤੇ ਹੋਰ ਹੀ ਰਾਹ ਪਾ ਦਿੰਦਾ ਹੈ, ਵਾਲ ਜਿਹੇ ਹਿਲਾ ਕੇ ਆਪਣੀ ਉਮਰ ਗਿਣਾ ਦਿੰਦਾ। ਅੱਛਾ, ਤੁਸੀਂ ਦੇਖਿਆ ਕਿ ਪਚੱਤਰ ਅੱਸੀ ਸਾਲ ਦੇ ਬਜ਼ੁਰਗ ਹੋ ਗਏ, ਲੋਕਾਂ ਨੂੰ ਹਜੇ ਤੱਕ ਅਕਲਾਂ ਨਹੀਂ ਆਈਆਂ। ਇਹ ਤੁਹਾਨੂੰ ਕਿਹਨੇ ਕਹਿਤਾ ਕਿ ਬਾਹਲੀ ਉਮਰਾਂ ਨੂੰ ਬਾਹਲੀ ਅਕਲ ਹੁੰਦੀ ਹੈ? ਜਿਹੜਾ ਚੰਦ ਤੇ ਪਹੁੰਚਿਆ ਸੀ, ਪਤਾ ਕਿੰਨੀ ਕੁ ਉਮਰ ਸੀ ਉਹਦੀ? ਬਹੁਤ ਘੱਟ ਉਮਰ ਸੀ। ਫਿਰ ਤਾਂ ਉਹਦੇ ਛਿੱਤਰ ਮਾਰ ਮਾਰ ਕੇ ਕਮਲਾ ਕਰ ਦਿੰਦੇ, ਲੈ ਤੂੰ ਕੱਲ੍ਹ ਦਾ ਜਵਾਕ ਆ, ਤੂੰ ਕਿਵੇਂ ਚੰਦ ਤੇ ਪਹੁੰਚ ਜਾਏਗਾ? ਗੱਲ ਕੋਈ ਹੋਰ ਹੁੰਦੀ ਹੈ, ਹੋਰ ਹੀ ਰਾਹ ਪਾ ਦਿੰਦਾ ਹੈ, ਵਾਲ ਜੇ ਹਿਲਾ ਕੇ ਬਸ ਆਪਣੀ ਉਮਰ ਗਿਣਾ ਦਿੰਦਾ।
ਦਿਲ ਤੇ ਹੱਥ ਧਰ ਕੇ ਦੱਸੋ ਕਿ ਵਾਕਈ ਲੋੜ ਹੈ ਇਹੋ ਜਿਹੇ ਵਜ਼ੀਰਾਂ ਦੀ? ਨਿੰਦਿਆ ਕਰਨੀ ਬਣਦੀ ਹੈ ਮੱਟ ਸ਼ੇਰੋਂ ਵਾਲਿਆ ਇਹੋ ਜਿਹੇ ਵਜ਼ੀਰਾਂ ਦੀ। ਜਦੋਂ ਕੋਈ ਚੱਜ ਦੀ ਗੱਲ ਪੁੱਛੀਏ, ਅੱਗੋਂ ਕਹਿ ਜਾਂਦਾ ਮੌਜ ਹੈ ਫਕੀਰਾਂ ਦੀ। ਇਹੋ ਜਿਹੀ ਮੌਜ ਹੁੰਦੀ ਹੈ ਫਕੀਰਾਂ ਦੀ? ਵਾਕਈ ਦੱਸੋ ਕਿ ਐਮਪੀ ਬਣਾਉਣ ਦੀ ਲੋੜ ਹੈ ਇਹੋ ਜਿਹੀਆਂ ਲੀਰਾਂ ਦੀ? ਜਦੋਂ ਕੋਈ ਪੰਜਾਬ ਦੇ ਮੁੱਦੇ, ਦੇਸ਼ ਦੀ ਗੱਲ ਪੁੱਛੀਏ ਤਾਂ ਅੱਗੋਂ ਕਹਿ ਜਾਂਦਾ ਕਿ ਮੌਜ ਹੈ ਫਕੀਰਾਂ ਦੀ। ਆਪਣੀ ਮੌਜ ਨੂੰ ਚੇਂਜ ਕਰ ਲਓ ਉਸਤਾਦ ਜੀ, ਉਮਰ ਤੁਹਾਡੀ ਬਹੁਤ ਹੈ, ਗੱਲ ਕੋਈ ਹੋਰ ਹੁੰਦੀ ਹੈ, ਜਵਾਬ ਕੋਈ ਹੋਰ ਦੇ ਦੇਣਾ। ਪਲੀਜ਼ ਸ਼ੇਅਰ ਕਰ ਦਿਓ। ਆਪਾਂ ਕੋਈ ਵੀ ਹੈ, ਚਾਹੇ ਜਿਹਦੀ ਜਿਹਨੂੰ ਬੋਲਣਾ ਉਹਨੂੰ ਬੋਲ ਦਿੰਦੇ ਹੁੰਦੇ ਆਪਾਂ, ਹਨਾ? ਅੱਗੇ ਤੁਹਾਡੀ ਮਰਜ਼ੀ ਹੈ। ਮੌਜ ਫਕੀਰਾਂ ਦੀ ਸਾਡੇ ਪੰਜਾਬ ਨਾਲ ਖੜਨੀ ਚਾਹੀਦੀ ਹੈ। ਮੌਜ ਫਕੀਰਾਂ ਦੀ ਸਾਡੇ ਅੰਨਦਾਤੇ ਨਾਲ ਖੜਨੀ ਚਾਹੀਦੀ ਹੈ। ਮੌਜ ਫਕੀਰਾਂ ਦੀ ਸਾਡੇ ਮਜ਼ਦੂਰਾਂ ਨਾਲ ਖੜਨੀ ਚਾਹੀਦੀ ਹੈ। ਮੌਜ ਫਕੀਰਾਂ ਦੀ ਜੋ ਕੁਰਬਾਨੀ ਕਰਕੇ ਯੋਧੇ ਵੀਰਾਂ ਨਾਲ ਖੜਨੀ ਚਾਹੀਦੀ ਹੈ। ਪਤਾ ਨਹੀਂ ਕਿਹੜੀ ਹੈ ਮੌਜ ਫਕੀਰਾਂ ਦੀ। ਸ਼ੇਅਰ ਕਰ ਦਿਓ।